ਸੋ ਮੇਰਾ ਸਾਰੇ ਸਤਿਕਾਰਤ ਲੋਕਾਂ ਨੂੰ ਅ, ਸਲਾਮ। ਸੋ ਮੈਂ ਤੁਹਾਡਾ ਆਪਣਾ Nirmal Patwari ਕਾਨੂੰਗੋ, ਔਰ ਅੱਜ ਅਸੀਂ ਤੁਹਾਡੇ ਨਾਲ ਜਿਸ ਵਿਸ਼ੇ ਤੇ ਗੱਲਬਾਤ ਕਰਨ ਲੱਗੇ ਹਾਂ ਕਿ ਜਮਾਂਬੰਦੀ ਦੇ ਹਿੱਸੇ ਜਮਾਂਬੰਦੀ ਦੇ ਹਿੱਸੇ ਕਿਵੇਂ ਕੱਢੀਏ, ਇਹ ਤੇ ਆਪਾਂ ਗੱਲ ਕਰਾਂਗੇ। ਜਮਾਂਬੰਦੀ ਕਿਵੇਂ ਤਿਆਰ ਹੁੰਦੀ ਹੈ ਤੇ ਸਾਬਕਾ ਜਮਾਂਬੰਦੀਆਂ ਨੂੰ ਲੱਭਣ ਵਾਸਤੇ ਕੀ ਤਰੀਕੇ ਹੁੰਦੇ ਆ। ਮਿਸਲਕੀਅਤ ਤੋਂ ਬਾਅਦ ਜਿਹੜੀ ਜਮਾਂਬੰਦੀ ਬਣਨੀ, ਮੁਰੱਬੇਬੰਦੀ ਤੋਂ ਬਾਅਦ ਸ਼ੁਰੂ ਹੋਈ ਹੈ, ਔਰ ਇਹ ਪੰਜ ਸਾਲਾਂ ਬਾਅਦ ਇਹਦਾ ਰਿਕਾਰਡ ਜਿਹੜਾ ਬਣਦਾ ਨਵਾਂ, ਉਹਦੇ ਉੱਤੇ ਲਿਖਿਆ ਹੁੰਦਾ ਕਿ ਸਾਲ ਜਿਵੇਂ ਹੁਣ ਬਾਈ ਤੇਈ, ਦੋ ਹਜ਼ਾਰ ਬਾਈ ਤੇਈ, ਉਹ ਤੋਂ ਪੰਜ ਸਾਲਾਂ ਬਾਅਦ ਦੋ ਹਜ਼ਾਰ ਅ, ਜਿਹੜਾ ਹੈਗਾ ਸਤਾਈ ਅਠਾਈ ਚ ਬਣੂਗੀ। ਉਦੋਂ ਪਿਛਲੀਆਂ ਚ ਪੰਜ ਪੰਜ ਸਾਲ ਘਟਾਈ ਜਾਈਦੇ ਆ। ਸੋ ਪੁਰਾਣੀਆਂ ਆਪਾਂ ਵੇਖ ਸਕਦੇ ਹਾਂ। ਸੋ ਜਮਾਂਬੰਦੀ ਜਿਹੜੀ ਤਿਆਰ ਕਿਵੇਂ ਹੁੰਦੀ ਹੈ? ਜਮਾਂਬੰਦੀ ਮਈ ਦੇ ਵਿੱਚ ਪੰਦਰਾਂ ਮਈ ਤੋਂ ਇਹਦਾ ਜਿਹੜਾ ਪ੍ਰਿੰਟ ਹੈ ਉਹ ਪੀ ਐਲ ਆਰ ਐਸ ਕੋਲੇ ਜਿਹੜੇ ਅ, ਇਹਨਾਂ ਦਾ ਅਧਿਕਾਰ ਹੈ, ਔਰ ਉੱਥੇ ਪਟਵਾਰੀ ਸਾਹਿਬਾਨ ਜਿਹੜੇ ਹੈ ਉਹਨਾਂ ਨੂੰ ਉੱਥੋਂ ਪ੍ਰਿੰਟ ਮਿਲਦਾ ਹੈ, ਜਿਹੜਾ ਲਗਭਗ ਅ, ਮਈ ਤੇ ਜੂਨ, ਤੀਹ ਜੂਨ ਤੱਕ ਸਾਰੇ ਪਟਵਾਰੀ ਸਾਹਿਬਾਨ ਕੋਲੇ ਜਿਹੜਾ ਉਹ ਪ੍ਰਿੰਟ ਪਹੁੰਚ ਜਾਂਦਾ ਹੈ। ਪੰਦਰਾਂ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਉਹ ਪ੍ਰਿੰਟ ਨੂੰ ਪਟਵਾਰੀ ਸਾਹਿਬ ਚੈੱਕ ਕਰਦੇ ਨੇ, ਔਰ ਉਸ ਪ੍ਰਿੰਟ ਨੂੰ ਚੈੱਕ ਕਰਨ ਤੋਂ ਬਾਅਦ ਕਾਨੂੰਗੋ ਸਾਹਿਬ ਉਹਦੀ ਪੜਤਾਲ ਕਰਦੇ ਨੇ, ਔਰ ਉਹਨਾਂ 'ਚ ਜਿਹੜੀਆਂ ਗਲਤੀਆਂ ਹੁੰਦੀਆਂ ਪੁਰਾਣੇ ਪੰਜਾਂ ਸਾਲਾਂ ਦੇ ਜਿੰਨੇ ਇੰਤਕਾਲ ਹੈ ਉਹਨਾਂ ਦਾ, ਪਿਛਲੇ ਜਿਹੜੇ ਇੰਤਕਾਲ ਉਹਨਾਂ ਦਾ ਅਮਲ ਦਰਾਮਦ ਕਰਕੇ ਵਿੱਚ ਉਹਦੇ ਉਹਨਾਂ ਬੰਦਿਆਂ ਦੇ ਨਾਂ ਜਿਹੜੇ ਮਾਲਕ ਵੇਚ ਗਏ ਉਹਨਾਂ ਨੂੰ ਕੱਟ ਕੇ ਦੂਜਿਆਂ ਦੀ ਪਟਵਾਰੀ ਸਾਹਿਬ ਉਹਦੇ ਨਾਲ ਰੈੱਡ ਐਂਟਰੀ ਨਾਲ ਪਾ ਪਾ ਕੇ ਉਹਦੀ ਦਰੁਸਤੀ ਕਰਦਾ ਤੇ ਉੱਥੇ ਫਰਦ ਕੇਂਦਰ 'ਚ ਬਹਿ ਕੇ ਕੋਲੇ ਉਹਨੂੰ ਅਪਡੇਸ਼ਨ ਕਰਾਉਂਦੇ ਆ। ਸੋ ਜਿਹੜਾ ਅ, ਉਸ ਤੋਂ ਬਾਅਦ ਜਦੋਂ ਕਾਨੂੰਗੋ ਸਾਹਿਬ ਉਹਦੀ ਸੌ ਪਰਸੈਂਟ ਪੜਤਾਲ ਕਰਦੇ ਆ, ਔਰ ਫਿਰ ਉਹ ਵੀਹ ਸਤੰਬਰ ਨੂੰ ਜਿਹੜੀ ਅ, ਤਹਿਸੀਲ ਦੇ ਵਿੱਚ ਜਿਹੜੀ ਤਹਿਸੀਲ ਦੇ ਵਿੱਚ ਜਿਹੜੀ ਇਹ ਜਮ੍ਹਾਂਬੰਦੀ ਹੈ ਇਹ ਦਾਖਲ ਹੁੰਦਾ, ਜਿਹੜਾ ਕੰਪਿਊਟਰਾਈਜ਼ਡ ਪ੍ਰਿੰਟ ਹੈ ਹੁਣ। ਔਰ ਉਹ ਉਸ ਤੋਂ ਬਾਅਦ ਜਿਹੜਾ ਅ, ਮ, ਦਫ਼ਤਰ ਕਾਨੂੰਗੋ ਤੋਂ ਦੁਬਾਰਾ ਜਮ੍ਹਾਂਬੰਦੀ ਉੱਥੋਂ ਕਢਵਾਈ ਜਾਂਦੀ ਹੈ, ਔਰ ਉਹਦੇ ਵਿੱਚ ਅਗਾਂਹ ਅੱਗੇ ਗਿਰਦਾਵਰੀ ਆਉਂਦੀ ਹੈ। ਇੱਕ ਜਿਹੜੀ ਹੈਗੀ ਹੈ ਅਕਤੂਬਰ ਤੋਂ ਲੈ ਕੇ ਇਕੱਤੀ ਅਕਤੂਬਰ ਤੱਕ ਜਿਹੜੀ ਅ, ਜ- ਖਰੀਫ ਦੀ ਗਿਰਦਾਵਰੀ ਆਉਂਦੀ ਹੈ, ਜਿਹਨੂੰ ਆਪਾਂ ਸਾਉਣੀ ਦੀ ਗਿਰਦਾਵਰੀ ਵੀ ਕਹਿੰਦੇ ਹਾਂ। ਉਸ ਗਿਰਦਾਵਰੀ 'ਚ ਜਿੰਨੀਆਂ ਤਬਦੀਲੀਆਂ ਹੁੰਦੀਆਂ ਔਰ ਪਿਛਲੀ ਗਿਰਦਾਵਰੀ ਦਾ ਜਿਹੜਾ ਜਿਹੜੀ ਮਾਰਚ ਇੱਕ ਮਾਰਚ ਤੋਂ ਲੈ ਕੇ ਇਕੱਤੀ ਤੱਕ ਹੁੰਦੀ ਹੈ, ਉਸ ਇਕੱਤੀ ਮਾ ਇੱਕ ਮਾਰਚ ਤੋਂ ਇਕੱਤੀ ਤੱਕ ਜਿਹੜੀਆਂ ਜਿੰਨੀਆਂ ਵੀ ਗਿਰਦੌਰੀਆਂ ਚੇਂਜ ਹੁੰਦੀਆਂ ਉਹ ਇਸ ਗਿਰਦੌਰੀ ਦੇ ਵਿੱਚ ਉਹਦਾ ਅਮਲ ਦਰਾਮਦ ਪਟਵਾਰੀ ਸਾਹਿਬਾਨ ਕਰਦੇ ਆ। ਔਰ ਉਹਦੇ ਵਿੱਚ ਫਿਰ ਉਹ ਸੀ ਆਰ ਓ ਸਾਹਿਬ ਜਿਹੜੇ ਉਹ ਉਹਨੂੰ ਚੈੱਕ ਕਰਦੇ, ਪੱਚੀ ਪਰਸੈਂਟ ਉਹਨੂੰ ਚੈੱਕ ਕਰਨ ਤੋਂ ਬਾਅਦ ਉਹਦਾ ਫਾਈਨਲ ਜਿਹੜਾ ਪ੍ਰਿੰਟ ਹੈ ਉਹ ਇਕੱਤੀ ਦਸੰਬਰ ਨੂੰ ਜਿਹੜੀ ਲਾਸਟ ਡੇਟ ਹੈ। ਹਰ ਪੰਜਾਂ ਸਾਲਾਂ ਬਾਅਦ ਜਿਵੇਂ ਜਿਵੇਂ ਪਿੰਡ ਵਾਈਜ਼ ਹੈ, ਕੋਈ ਜਮ੍ਹਾਂਬੰਦੀ ਇਸ ਸਾਲ ਬਣਨੀ, ਕੋਈ ਅਗਲੇ ਸਾਲ ਬਣਨੀ ਹੈ, ਜਿਵੇਂ ਇੱਕ ਹਲਕੇ 'ਚ ਕਈ ਪਿੰਡ ਹੁੰਦੇ ਆ। ਸੋ ਇਕੱਤੀ ਦਸੰਬਰ ਨੂੰ ਇਹ ਸਦਰ ਕਾਨੂੰਗੋ ਦੇ ਦਫ਼ਤਰ ਦੇ ਵਿੱਚ ਅ, ਸ਼ਾਮਲ ਹੁੰਦੀ ਹੈ। ਸੋ ਪਹਿਲਾਂ ਜਮ੍ਹਾਂਬੰਦੀ ਦੇ ਉੱਪਰ ਜਿਹੜਾ ਸਾਰੇ ਪਿੰਡ ਦੇ ਮਾਲਕਾਂ ਦਾ ਊੜੇ ਆੜੇ ਦੇ ਹਿਸਾਬ ਨਾਲ ਅਲਫਾਬੈਟੀਕਲੀ ਜਿਹੜੇ ਹੈ ਉਹ ਨਾਂ ਦਰਜ ਹੁੰਦੇ ਆ। ਜਿਵੇਂ ਊੜਾ ਊਧਮ ਸਿੰਘ, ਊੜਾ ਉੱਤਮ ਸਿੰਘ, ਆੜਾ ਆਤਮ ਸਿੰਘ, ਨੰਬਰ ਈੜੀ ਆ ਗਿਆ ਇੰਦਰ ਸਿੰਘ ਆ ਗਿਆ, ਸੱਸਾ ਸਰਦੂਲ ਸਿੰਘ, ਐ ਸਾਰੇ ਪਿੰਡ ਦੇ ਨਾਂ ਅਲਫਾਬੈਟੀਕਲੀ ਸਾਰੇ ਪਿੰਡ ਦੇ ਮੂਹਰੇ ਨਾਂ ਦਰਜ ਹੁੰਦੇ, ਤਾਂ ਜੋ ਜ਼ਮੀਨ ਦੇ ਮਾਲਕਾਂ ਨੂੰ, ਪਟਵਾਰੀ ਸਾਹਿਬਾਨ ਨੂੰ, ਮਹਿਕਮੇ ਦੇ ਅਫਸਰਾਂ ਨੂੰ ਉੱਥੋਂ ਤੁਰੰਤ ਕਿਸੇ ਵੀ ਬੰਦੇ ਦੀ ਮਾਲਕੀ ਤਸਦੀਕ ਕਰਨੀ ਅਲਫਾਬੈਟੀਕਲੀ ਤੁਸੀਂ ਚੱਕ ਸਕਦੇ ਹੋ। ਉਸ ਤੋਂ ਅੱਗੇ ਜਮਾਂਬੰਦੀ ਦਾ ਜਿਹੜਾ ਹੈਗਾ ਸ਼ੇਰਾ ਨਸਬ ਹੁੰਦਾ, ਜਿਹਦੇ ਵਿੱਚ ਤੁਹਾਨੂੰ ਅੱਗੇ ਇੱਕ ਵੱਖਰੀ ਵੀਡੀਓ 'ਚ ਦੱਸਾਂਗੇ। ਜਿਹੜਾ ਕੁਰਸੀਨਾਮਾ ਹੁੰਦਾ ਉਹਦੇ ਵਿੱਚ ਮਾਲਕ ਵਿਖਾਏ ਹੁੰਦੇ ਸਾਰੇ, ਔਰ ਉਹਦੇ ਵੀ ਅਗਲੇ ਅੱਗੇ ਵੀਡੀਓ ਅਸੀਂ ਪਾਵਾਂਗੇ ਪੂਰੀ ਡਿਟੇਲ ਨਾਲ। ਸੋ ਉਸ ਤੋਂ ਅੱਗੇ ਸਾਰੀ ਜਮਾਂਬੰਦੀ ਲਿਖਣ ਤੋਂ ਬਾਅਦ ਜਿਹੜਾ ਜਮਾਂਬੰਦੀ ਦੇ ਅਖੀਰ ਦੇ ਵਿੱਚ ਜਿਹੜਾ ਇੱਕ ਜੋੜ ਲੱਗਦਾ, ਜੋੜ ਕੁੱਲ ਦੇ, ਜਿੱਥੇ ਸਾਰੇ ਪਿੰਡ ਦਾ ਜੋੜ ਲਾਇਆ ਹੁੰਦਾ, ਉਹਦੇ 'ਚ ਲਿਖਿਆ ਹੁੰਦਾ ਮਜਰੂਆ ਰਕਬਾ, ਗੈਰ ਮਜਰੂਆ। ਮਜਰੂਆ ਦਾ ਮਤਲਬ ਜਿਹੜਾ ਵਾਹੀ ਯੋਗ ਹੈ, ਸਿੰਚਾਈ ਯੋਗ ਹੈ। ਜਿਹੜਾ ਗੈਰ ਮੁਮਕਨ ਹੈ ਉਹ ਘਰ ਪਏ ਨੇ ਜਾਂ ਕੋਈ ਉੱਥੇ ਹੋਰ ਵਾਹਿਕ ਨਹੀਂ ਰਕਬਾ, ਜਿਹੜਾ ਖੂਹ ਹੈ ਕੋਈ ਉੱਥੇ ਹੋਰ ਹੈ, ਕਿਸ ਤਰ੍ਹਾਂ ਦੇ ਰਸਤੇ, ਪਹੀਆਂ, ਖਾਲ ਸਾਰੇ ਪਿੰਡ ਦੇ ਜਿਹੜੇ ਗ੍ਰਾਮ ਪੰਚਾਇਤ ਦੇ ਨਾਮ ਬੋਲਦੇ ਹੁੰਦੇ ਆ, ਔਰ ਮੋਸਟਲੀ ਔਰ ਸਾਰੇ ਪਿੰਡਾਂ ਦੇ ਵਿੱਚ। ਸੋ ਉਹ ਉਹਦੇ ਅੱਗੇ ਕਮੀ ਬੇਸ਼ੀ ਨਕਸ਼ਾ ਵੀ ਕਿਸੇ ਜ਼ਮੀਨ ਦੀ ਕਿਸਮ 'ਚ ਨਹਿਰੀ ਚਾਹੀ, ਚਾਹੀ ਤੋਂ ਨਹਿਰੀ ਹੋ ਗਈ, ਨਹਿਰੀ ਤੋਂ ਚਾਹੀ ਹੋ ਗਈ, ਜਾਂ ਉੱਥੇ ਬੋਰ ਟਿਊਬਵੈੱਲ ਵੱਧ ਲੱਗ ਗਏ, ਬਰਾਨੀ ਤੋਂ ਨਹਿਰੀ ਚਾਹੀ ਹੋ ਗਈ। ਸੋ ਉਹ ਨਕਸ਼ਾ ਕਮੀ ਬੇਸ਼ੀ ਲੱਗਦਾ ਵੀ ਕਿੰਨਾ ਰਕਬਾ ਮਤਲਬ ਜਿਹੜਾ ਕਮੀ ਹੋ ਗਈ ਕਿਹੜੇ ਰਕਬੇ 'ਚ, ਕਿੰਨੇ 'ਚ ਬੇਸ਼ੀ, ਬੇਸ਼ੀ ਵਾਧਾ ਕਹਿੰਦੇ ਆ, ਇਹ ਉਰਦੂ ਫਾਰਸੀ ਦੇ ਸ਼ਬਦ ਹੈ। ਸੋ ਉਹ ਨਕਸ਼ਾ ਲੱਗਦਾ। ਉਦੋਂ ਬਾਅਦ ਨਕਸ਼ਾ ਇੱਕ ਮਾਫੀਅਤ ਪੈਨਸ਼ਨ ਖਰਾਨ ਹੁੰਦਾ, ਉਹ ਲੱਗਦਾ ਵੀ ਕਿੰਨਿਆਂ ਦੇ ਬੰਦਿਆਂ ਦੀਆਂ ਪੈਨਸ਼ਨਾਂ ਲੱਗੀਆਂ, ਇਹ ਵੀ ਦਰਜ ਹੁੰਦਾ। ਸੋ ਉਸ ਤੋਂ ਅੱਗੇ ਜਿਹੜੇ ਸਾਰੇ ਤਤਿੰਮੇ, ਜਿੰਨੇ ਤਤਿੰਮੇ ਬਣੇ ਆ ਉਹ ਪਿਛਲੇ ਪੰਜਾਂ ਸਾਲਾਂ ਦੇ ਇੰਤਕਾਲਾਂ ਦੇ ਵਿੱਚ ਜਿਹੜੇ ਨਵੇਂ ਨੰਬਰ ਬਣੇ ਆ ਉਹਨਾਂ ਨੰਬਰਾਂ ਨੂੰ ਉੱਥੇ ਦਰਜ ਕੀਤਾ ਜਾਂਦਾ, ਨਕਸ਼ਾ ਬਣਦਾ ਬਕਾਇਦਾ, ਔਰ ਉਹਨੂੰ ਮਸਾਵੀ ਚਾਰ ਮੁਰੱਬਿਆਂ ਵਾਲੀ ਕਹਿੰਦੇ ਆ, ਉਹ ਦਾ ਲੱਗਦਾ। ਉਹਦੇ ਅਗਲੇ ਪਾਸੇ ਉਹਦੀ ਫੀਲਡ ਬੁੱਕ ਲਿਖੀ ਜਾਂਦੀ ਹੈ, ਚੜ੍ਹਦਾ ਲਹਿੰਦਾ ਦੱਖਣ ਪਹਾੜ, ਉਹ ਜਮਾਂ ਦਰਜ ਹੁੰਦਾ। ਔਰ ਉਸ ਤੋਂ ਅੱਗੇ ਪੜਤਾਲ ਪੈਂਦੀ ਪੂਰੀ, ਔਰ ਪੜਤਾਲ ਕਾਨੂੰਗੋ ਸਾਹਿਬਾਨ ਹੰਡਰਡ ਪਰਸੈਂਟ ਪੜਤਾਲ ਕਰਦੇ ਆ, ਫਿਰ ਉਹਦੇ ਪਟਵਾਰੀ ਉਹਦੀਆਂ ਦਰੁਸਤੀਆਂ ਕਰਦਾ, ਔਰ ਸੀ ਆਰ ਓ ਸਾਹਿਬ ਪੱਚੀ ਪਰਸੈਂਟ ਪੜਤਾਲ ਕਰਦੇ ਵਿੱਚੋਂ ਕਿਸੇ ਵੀ ਖਾਤਿਆਂ ਦੀ ਕਰਦੇ ਆ, ਔਰ ਉਹਦੀ ਫਿਰ ਪਟਵਾਰੀ ਸਾਹਿਬ ਦਰੁਸਤੀ ਕਰਦੇ ਆ। ਉਹ ਦਰੁਸਤੀ ਕਰਨ ਤੋਂ ਬਾਅਦ ਅੰਤਮ ਤਸਦੀਕ ਜਿਹੜੀ ਇੱਕ ਪਿੱਛੇ ਵਰਕਾ ਲੱਗਦਾ ਸਾਰਿਆਂ ਤੋਂ, ਉਸ ਅੰਤਮ ਤਸਦੀਕ ਦੇ ਵਿੱਚ ਜਿਹੜਾ ਮਤਲਬ ਸਾਰਿਆਂ ਤੋਂ ਜਿਹੜਾ ਅੰਤਮ ਤਸਦੀਕ ਤੇ ਬਕਾਇਆ ਇੰਤਕਾਲ ਜਿਹੜੇ ਧਿਆਨ ਨਾਲ ਵੇਖ ਕੇ, ਇਹ ਸਭ ਤੋਂ ਜ਼ਰੂਰੀ ਪੁਆਇੰਟ ਹੈ ਕਿ ਉਸ ਅੰਤਮ ਤਸਦੀਕ ਦੇ ਵਿੱਚ ਜਿਹੜੇ ਇੰਤਕਾਲ ਬਕਾਏ 'ਚ ਵਿਖਾਏ ਹੁੰਦੇ ਆ, ਪਿਛਲੇ ਦਸਾਂ ਸਾਲਾਂ ਦੇ ਪਏ ਆ, ਕੋਈ ਪਿਛਲੇ ਵੀਹਾਂ ਸਾਲਾਂ ਦੇ ਪਏ, ਕੋਈ ਤੀਹਾਂ ਦੇ ਪਏ ਆ, ਉਹ ਤੁਸੀਂ ਜਮਾਂਬੰਦੀ ਤੇ ਜ਼ਰੂਰ ਚੈੱਕ ਕਰਨੇ ਆ ਵੀ ਉਹ ਇੰਤਕਾਲ ਕਿਹੜੇ ਵਿਅਕਤੀ ਨਾਲ ਸੰਬੰਧਿਤ ਹੈ। ਉਹ ਇੰਤਕਾਲ ਪਟਵਾਰੀ ਸਾਹਿਬ ਕੋਲੋਂ ਕੱਢ ਕੇ ਪਤਾ ਲੱਗ ਜਾਂਦਾ ਵੀ ਇਹ ਰਜਿਸਟਰੀ ਪਹਿਲਾਂ ਹੋਈ ਹੈ, ਇੰਤਕਾਲ ਵੀ ਦਰਜ ਹੋਇਆ, ਪਰ ਇਹਦਾ ਅਮਲ ਦਰਾਮਦ ਜਮਾਂਬੰਦੀ 'ਚ ਨਹੀਂ ਹੋਇਆ। ਇਸ ਕਰਕੇ ਉਹ ਇੰਤਕਾਲ ਬਹੁਤ ਜ਼ਰੂਰੀ ਹੈ ਵੀ ਕਿਤੇ ਦੁਬਾਰਾ ਰਜਿਸਟਰੀ ਨਾ ਹੋ ਜੇ ਜਾਂ ਦੁਬਾਰਾ ਬੰਦੇ ਨੂੰ ਕੋਈ ਸਮੱਸਿਆ ਨਾ ਆ ਜੇ। ਇਸ ਗੱਲ ਦਾ ਜਿਹੜੀ ਅੰਤਮ ਤਸਦੀਕ ਤੇ ਜਿਹੜੇ ਬਕਾਇਆ ਇੰਤਕਾਲ ਹੈ ਉਹ ਜ਼ਰੂਰ ਧਿਆਨ ਨਾਲ ਵੇਖਣੇ ਆ। ਸੋ ਜਿਹੜਾ ਖਾਨਾ ਮਾਲਕੀ, ਜੇ ਤੁਸੀਂ ਇਹਦਾ ਹਿੱਸਾ ਕੱਢਣਾ, ਕਿਸੇ ਵੀ ਵਿਅਕਤੀ ਨਾਲ ਤੁਹਾਡੇ ਕੋਲ ਜਮਾਂਬੰਦੀ 'ਚ ਹਿੱਸਾ ਕੱਢਣ ਵਾਸਤੇ ਚਾਹੁੰਦਾ ਵੀ ਮੈਂ ਹਿੱਸਾ ਕੱਢਣਾ ਸਹੀ, ਤਾਂ ਤੁਸੀਂ ਪਹਿਲਾਂ ਖਾਨਾ ਮਾਲਕੀ ਦੇ ਵਿੱਚ ਜਿੰਨਾ ਹਿੱਸਾ ਹੈ, ਸਾਰੀ ਖੇਵਟ ਦੇ ਵਿੱਚ ਜਿੰਨੇ ਕਨਾਲਾਂ ਹੈ, ਕਨਾਲਾਂ ਨੂੰ ਵੀਹਾਂ ਨਾਲ ਗੁਣਾ ਕਰਕੇ ਔਰ ਉਹਦੇ 'ਚ ਮਰਲੇ ਜੋੜ ਲੈਣੇ ਆ। ਜਿੰਨੇ ਉਹ ਕੁੱਲ ਮਰਲੇ ਬਣ ਗਏ ਉੱਪਰਲੇ, ਉਹ ਫਰਜ਼ ਕਰ ਲਓ ਦੋ ਸੌ ਵੀਹ ਮਰਲੇ ਬਣ ਗਏ, ਦੋ ਸੌ ਵੀਹ ਮਰਲੇ, ਦੋ ਸੌ ਵੀਹ ਮਰਲਿਆਂ ਨੂੰ ਆਪਾਂ ਉਹਦਾ ਬੰਦੇ ਦਾ ਹੈਗਾ ਤੇਈ ਬਟੇ ਦੋ ਸੌ ਸੱਠ ਹਿੱਸਾ, ਆਪਾਂ ਤੇਈ ਨਾਲ ਗੁਣਾ ਕਰਨਾ ਦੋ ਸੌ ਵੀਹਾਂ ਨੂੰ ਤੇ ਦੋ ਸੌ ਸੱਠ ਤੇ ਇਹਨੂੰ ਵੰਡਣਾ, ਡਿਵਾਈਡ ਕਰਨਾ, ਤੁਹਾਡੇ ਕੋਲੇ ਉਸ ਬੰਦੇ ਦਾ ਮਰਲਿਆਂ 'ਚ ਹਿੱਸਾ ਆ ਜਾਊਗਾ। ਔਰ ਕਦੇ ਵੀ ਇੱਕ ਹੋਰ ਤੁਹਾਨੂੰ ਪੈਮਾਨੇ ਹੀ ਦੱਸਦੇ ਆ, ਜਿਹੜੇ ਵੀ ਫੁੱਟਾਂ ਤੋਂ ਤੁਸੀਂ ਮਰਲੇ ਬਣਾਉਣੇ ਆ ਉਹਨਾਂ ਨੂੰ ਦੋ ਸੌ ਬਹੱਤਰ ਪੁਆਇੰਟ ਪੱਚੀ ਤੇ ਵੰਡਣਾ, ਦੋ ਸੌ ਬਹੱਤਰ ਪੁਆਇੰਟ ਪੱਚੀ ਤੇ ਤੁਹਾਡੇ ਕੋਲੇ ਮਰਲੇ ਆਉਣਗੇ। ਸੋ ਇਹ ਹਿੱਸਾ ਜੋ ਹਿੱਸਾ ਆਦਮੀ ਦਾ ਤੇਈ ਬਟੇ ਸੱਠ ਹਿੱਸਾ ਆ ਹਿੱਸਾ ਹੈ, ਤਾਂ ਵਾਲੇ ਨਾਲ ਗੁਣਾ ਕਰਨਾ, ਹੇਠਲੇ ਨਾਲ ਵੰਡਣਾ, ਤਾਂ ਉਸ ਬੰਦੇ ਦਾ ਮਾਲਕੀ ਖਾਨੇ ਦਾ ਹਿੱਸਾ ਆਜੂ ਕਿੰਨੇ ਮਰਲੇ। ਫਿਰ ਤੁਸੀਂ ਖਾਨਾ ਕਾਸ਼ਤ ਚੱਕਣਾ, ਸਾਰੀ ਮਾਲਕੀ ਤੋਂ ਖਾਨਾ ਕਾਸ਼ਤ ਚੱਕਣਾ, ਕਾਸ਼ਤ ਦੇ ਵਿੱਚ ਉਸ ਬੰਦੇ ਦਾ ਕਿੰਨਾ ਨਾਂ ਬੋਲਦਾ, ਬਾਇਆ ਤੇ ਮੁਸ਼ਤਰੀ ਵਾਲਾ ਖਾਨਾ ਕਾਸ਼ਤ ਬੰਦੇ ਨੇ ਬਾਇਆ ਕੀਤਾ ਹੁੰਦਾ, ਇਸ ਬਾਇਆ ਵੇਚਣ ਵਾਲੇ ਨੂੰ ਕਹਿੰਦੇ ਮੁਸ਼ਤਰੀ, ਖਾਸ ਨੰਬਰ ਲੈਣ ਵਾਲੇ ਨੂੰ, ਉਹਦਾ ਅੰਦਰਾਜ ਵੀ ਐਵੇਂ ਹਿੱਸਾ ਕੱਢਣਾ ਜਿੰਨਾ ਹੁੰਦਾ। ਔਰ ਜਿਹੜਾ ਅੱਠ ਨੰਬਰ ਖਾਨਾ ਜਮਾਂਬੰਦੀ ਦਾ, ਵਿਸ਼ੇਸ਼ ਕਥਨ ਦਾ ਅੱਠ ਨੰਬਰ ਖਾਨਾ ਹੁੰਦਾ। ਸੋ ਇਹਦੇ ਵਿੱਚ ਨਵੇਂ ਇੰਤਕਾਲ ਜਿਹੜੇ ਛਪੇ ਹੁੰਦੇ ਆ, ਨਵੀਆਂ ਜਿਹੜੇ ਹੋ ਗਏ ਅਦਾਲਤੀ ਹੁਕਮ ਆਏ ਹੁੰਦੇ ਆ, ਇਹਦਾ ਮਾਲਕੀ ਦਾ ਜੋੜ ਕੇ, ਖਾਨਾ ਕਾਸ਼ਤ ਵਾਲਾ ਜੋੜ ਕੇ ਤੇ ਵਿਸ਼ੇਸ਼ ਕਥਨ ਦਾ, ਤਿੰਨਾਂ ਦਾ ਰਕਬਾ ਜੋੜ ਕੇ ਉਸ ਬੰਦੇ ਦੀ ਮਾਲਕੀ ਕੁੱਲ ਤੁਸੀਂ ਵੇਰਵਾ ਜੇ ਤੁਹਾਨੂੰ ਕੱਢਣ ਵਾਸਤੇ ਕਵੇ, ਖੇਵਟ ਨੰਬਰ ਮੂਹਰੇ ਲਿਖ ਲੈਣੀ ਪੰਦਰਾਂ, ਕੁੱਲ ਰਕਬਾ ਇਹਦਾ ਤਰੇਹਠ ਕਨਾਲ ਛੇ ਮਰਲੇ ਹੈ। ਔਰ ਮਾਲਕ ਦਾ ਨਾਂ ਇੱਥੇ ਲਿਖਣਾ, ਫਰਜ਼ ਕਰ ਲਓ ਛਿੰਦਰ ਸਿੰਘ ਹੈ, ਕੋਈ ਮਾਲਕ ਲਿਖ ਲਓ ਛਿੰਦਰ ਸਿੰਘ, ਛਿੰਦਰ ਸਿੰਘ, ਕਰਮ ਸਿੰਘ, ਅੱਗੇ ਆ ਗਿਆ ਜੈਮਲ ਸਿੰਘ। ਛਿੰਦਰ ਸਿੰਘ ਮਾਲਕ ਦਾ ਮਾਲਕੀ ਤੇਈ ਕਨਾਲ ਛੇ ਮਰਲੇ ਆਉਂਦੀ, ਜਦੋਂ ਆਪਾਂ ਹਿੱਸਾ ਐਂ ਕੱਢਦੇ ਹਾਂ ਇਹਦਾ ਤੇਈ ਕਨਾਲ ਛੇ ਮਰਲੇ ਆਉਂਦੀ ਹੈ। ਇਹ ਫਰਜ਼ ਕਰ ਲਓ ਇਹਦੇ ਚੋਂ ਬੈ ਤੇਰਾਂ ਕਨਾਲ ਛੇ ਮਰਲੇ ਕਰ ਜਾਂਦਾ, ਇਹਦਾ ਬਾਕੀ ਆਹ ਤੀਰ ਦਾ ਨਿਸ਼ਾਨ ਪਾ ਕੇ ਬਾਕੀ ਦਸ ਮਰਲੇ ਰਹਿ ਗਏ, ਤੇਈ ਛੇ ਚੋਂ ਤੇਰਾਂ ਛੇ ਨਿਕਲ ਗਏ, ਇਹਦੀ ਦਸ ਕਨਾਲਾਂ ਦਸ ਕਨਾਲਾਂ ਜ਼ਮੀਨ ਇਹਦੀ ਬਾਕੀ ਰਹਿ ਗਈ ਹੈ। ਔਰ ਦੂਸਰਾ ਮਾਲਕ ਕਰਮ ਸਿੰਘ ਹੈ, ਉਹਦੀ ਵੀਹ ਕਨਾਲਾਂ ਮਾਲਕੀ ਆਉਂਦੀ ਉਹਨੂੰ, ਔਰ ਉਹ ਚੋਂ ਦਸ ਕਨਾਲਾਂ ਜਿਹੜੀ ਬੈ ਕਰ ਗਿਆ ਉਹਦਾ ਬੈ ਦਾ ਖਾਨਾ ਬਣਾ ਲਓ, ਵੀਹ ਚੋਂ ਦਸ ਨਿਕਲ ਗਈਆਂ, ਉਹਦੀਆਂ ਹੀ ਬਾਕੀ ਦਸ ਕਨਾਲਾਂ ਜਿਹੜੀਆਂ ਰਹਿ ਗਈਆਂ। ਸੋ ਤੀਜਾ ਮਾਲਕ ਹੈ ਜਿਹੜਾ, ਜਿੰਨੇ ਚਾਰ ਪੰਜ ਦਸ ਜਿੰਨੇ ਮਰਜ਼ੀ ਮਾਲਕ ਹੋਣ, ਐਂ ਬਣਾ ਕੇ ਕੁੱਲ ਮਾਲਕੀ ਦਾ ਹਿੱਸਾ ਕੱਢ ਕੇ ਲਿਖ ਲਓ ਵੀਹ ਕਨਾਲਾਂ, ਬੈ ਉਹਨੇ ਸੱਤ ਕਨਾਲਾਂ ਕੀਤੀ ਹੈ ਜਿਹੜਾ ਜੈਮਲ ਸਿੰਘ ਹੈ, ਉਹਦੀ ਬਾਕੀ ਤੇਰਾਂ ਕਨਾਲਾਂ ਰਹਿੰਦੀ ਹੈ। ਸੋ ਇਹ ਕੱਢਣਾ ਤੁਹਾਨੂੰ ਕਲੀਅਰ ਤੇ ਸਪਸ਼ਟ ਤੁਹਾਡੇ ਕੋਲੇ ਸਾਹਮਣੇ ਤਿੰਨੇ ਖਾਨਿਆਂ ਚੋਂ, ਮਾਲਕੀ, ਕਾਸ਼ਤ ਤੇ ਵਿਸ਼ੇਸ਼ ਕਥਨ।
ਜਮਾਂਬੰਦੀ ਦੇ ਕੀ ਫਾਇਦੇ ਨੇ? ਫਾਇਦੇ ਆ, ਤੁਸੀਂ ਇਹ 'ਤੇ ਲੋਨ ਚੱਕ ਸਕਦੇ ਹੋ, ਤੁਸੀਂ ਆਪਣੇ ਬੱਚੇ ਨੂੰ ਬਾਹਰਲੇ ਮੁਲਕ ਭੇਜਣਾ ਹੈ ਔਰ ਉਹਦੀ ਉਹਦੀ ਇਵੈਲੂਏਸ਼ਨ ਕਰਾਉਣੀ ਹੈ, ਸੋ ਉਹਦੇ ਪਟਵਾਰੀ ਸਾਹਿਬਾਨ ਕੋਲੇ, ਤਹਿਸੀਲਦਾਰ ਸਾਹਿਬ ਕੋਲੇ ਦਰਖਾਸਤ ਦਿਓ ਔਰ ਪਟਵਾਰੀ ਸਾਹਿਬਾਨ ਉਹਦਾ ਜਿਹੜਾ ਕਲੈਕਟਰ ਕੀਮਤ ਹੈ, ਉਹ ਇਸ ਜਮਾਂਬੰਦੀ ਦੇ ਮੁਤਾਬਕ, ਤੁਹਾਡੀ ਮਾਲਕੀ ਦੇ ਮੁਤਾਬਕ ਕਲੈਕਟਰ ਕੀਮਤ ਪਾਵੇਗਾ। ਔਰ ਇਹਦੀ ਬਾਜ਼ਾਰੀ ਕੀਮਤ ਵੀ ਪਾਉਣ ਦਾ ਅਧਿਕਾਰ ਹੈ ਵੀ ਜਿੰਨਾ ਤੁਹਾਡਾ ਬਾਜ਼ਾਰ ਦਾ ਮੁੱਲ ਚੱਲਦਾ, ਕੋਈ ਵੀਹ ਲੱਖ ਚੱਲਦਾ, ਦਸ ਲੱਖ ਚੱਲਦਾ, ਜਿਹੜਾ ਵੀ ਸਮੇਂ ਦੇ ਲਿਹਾਜ਼ ਨਾਲ ਬਦਲਦਾ ਰਹਿੰਦਾ, ਕਲੈਕਟਰ ਰੇਟ ਹੀ ਬਦਲਦੇ ਰਹਿੰਦੇ ਆ। ਸੋ ਉਹਦੀ ਉਨੀ ਕੀਮਤ ਪਾ ਕੇ ਤੇ ਉਹ ਸੀਏ ਤੋਂ, ਚਾਰਟਰਡ ਅਕਾਊਂਟੈਂਟ ਤੋਂ ਕਰਾ ਕੇ ਉਹਦੀ ਵੈਲੂਏਸ਼ਨ ਬਣਾ ਸਕਦਾ। ਜਮਾਂਬੰਦੀ ਦਾ ਇਹ ਫਾਇਦਾ। ਔਰ ਜਮਾਂਬੰਦੀ ਤੇ ਤੁਸੀਂ ਲੋਨ ਚੱਕ ਸਕਦੇ ਹੋ, ਔਰ ਕਿਉਂਕਿ ਤੁਹਾਡੇ ਇਹ ਪੱਕੇ ਨੰਬਰ ਹੁੰਦੇ ਆ ਔਰ ਇਹ ਤੁਹਾਡੇ ਹੱਕਾਂ ਦੀ ਮਿਸਲ ਹੈ। ਔਰ ਇਹ ਇਹਨੂੰ ਜਮਾਂਬੰਦੀ ਜਿਹੜੀ ਹੈ ਮੁੱਢਲਾ ਤੇ ਇਹ ਅਹਿਮ ਅੰਦਰਾਜ ਹੈ ਸਾਰਿਆਂ ਤੋਂ, ਮਤਲਬ ਜਿਹੜਾ ਅਹਿਮ ਡਾਕੂਮੈਂਟ ਹੈ, ਜਿਹੜੇ ਜਿਸ ਡਾਕੂਮੈਂਟ ਤੇ ਤੁਸੀਂ ਸਾਰਾ ਕੁਝ ਲੋਨ ਵੀ ਲੈ ਸਕਦੇ ਹੋ, ਉਹਨੂੰ ਵੇਚ ਵੀ ਸਕਦੇ ਹੋ, ਇਹ ਤੋਂ ਗਹਿਣੇ ਵੀ ਕਰ ਸਕਦੇ ਹੋ। ਜਿਹੜੇ ਬਹੁਤ ਇੰਤਕਾਲ ਦੀਆਂ ਕਿਸਮਾਂ ਹੁੰਦੀਆਂ, ਉਹ ਵੱਖ-ਵੱਖ ਕਿਸਮਾਂ ਤੇ ਆਪਾਂ ਉਹ ਵੀ ਤੁਹਾਡੇ ਨਾਲ ਅੱਗੇ ਜਿਹੜੀਆਂ ਵੀਡੀਓ ਸ਼ੇਅਰ ਕਰਾਂਗੇ, ਗੱਲ ਕਰਾਂਗੇ। ਸੋ ਇਹਦੇ 'ਚ ਜਿਹੜਾ ਅਗਲਾ ਗੱਲ ਹੈ, ਹਿੱਸੇਦਾਰਾਨ ਜਾਂ ਹਿੱਸੇਦਾਰ, ਇਹ ਜਿਹੜਾ ਖਾਨਾ ਕਾਸ਼ ਦੇ ਵਿੱਚ ਮਾਲਕਾਂ ਦੇ ਨਾਲ ਲੱਗਿਆ ਹੁੰਦਾ, ਜਿੱਥੇ ਹਿੱਸੇਦਾਰਾਨ ਲੱਗਿਆ ਉਹਦੇ 'ਚ ਆਪਾਂ ਨੂੰ ਖਾਨਾ ਕਾਸ਼ ਦਾ ਅੰਦਰਾਜ ਵੇਖਣ ਦੀ ਕੋਈ ਲੋੜ ਨਹੀਂ। ਉਹ ਸਿਰਫ ਟੈਂਪਰੇਰੀ ਆਰਜੀ ਜਿਹੜੀ ਪੋਜੈਸ਼ਨ ਗਰਦਾਵਰੀ ਹੁੰਦੀ ਹੈ, ਜਿਹੜੀ ਉਸ ਹਿੱਸੇਦਾਰ ਦੇ ਨਾਮ ਬੋਲਦੀ ਹੈ। ਇਹ ਲੋਨ ਲੈਣ ਵੇਲੇ ਕੰਮ ਆਉਂਦੀ ਹੈ। ਇੱਥੇ ਵੱਧ ਜਾਂ ਘੱਟ ਗਰਦਾਵਰੀ ਹੋਵੇ, ਕੋਈ ਬੰਦਾ ਵੇਚ ਨਹੀਂ ਸਕਦਾ। ਲੋਨ ਅਪਰੂਵਲ ਵਾਸਤੇ ਜਲਦੀ ਹੋ ਜਾਂਦਾ। ਅੱਗੇ ਮੁਸ਼ਤਰੀਆਨ ਜਾਂ ਮੁਸ਼ਤਰੀ, ਇਹ ਇਹ ਬਹੁਤ ਇੰਪੋਰਟੈਂਟ ਹੈ। ਜਿੱਥੇ ਮੁਸ਼ਤਰੀਆਨ ਜਾਂ ਮੁਸ਼ਤਰੀ ਲਿਖਿਆ, ਉਹਨੂੰ ਧਿਆਨ ਨਾਲ ਵੇਖਣਾ ਰਕਬੇ ਨੂੰ। ਪਹਿਲਾਂ ਵੀ ਸਾਡੀ ਇੱਕ ਵੀਡੀਓ ਇਹਦੇ ਸੰਬੰਧੀ ਪਾਈ ਹੈ, ਉਹਦੇ ਵਿੱਚ ਤੁਸੀਂ ਵੇਖ ਲਿਓ ਚੰਗੀ ਤਰ੍ਹਾਂ। ਸੋ ਇਹ ਅੰਦਰਾਜ ਜਿਹੜਾ ਇਹ ਬੈ ਹੋਇਆ ਹੁੰਦਾ ਕਿਸੇ ਬੰਦੇ ਕੋਲੇ ਪੱਕੇ ਤੌਰ ਤੇ, ਪਰ ਜਦੋਂ ਤਕਸੀਮ ਹੁੰਦੀ ਹੈ ਉਦੋਂ ਫਿਰ ਇਹਨੂੰ ਕੰਸੀਡਰ ਕੀਤਾ ਜਾਂਦਾ ਵੀ ਕਿਤੇ ਵੱਧ ਤਾਂ ਵੱਧ ਤਾਂ ਨਹੀਂ ਵੇਚਿਆ। ਸੋ ਉਸ ਵੀਡੀਓ 'ਚ ਅਸੀਂ ਮੁਕੰਮਲ ਜਾਣਕਾਰੀ ਦਿੱਤੀ ਹੈ। ਅੱਗੇ ਗੈਰ ਮਰੂਸੀਆਨ ਜਾਂ ਗੈਰ ਮਰੂਸੀ, ਇਹ ਕੀ ਹੁੰਦਾ? ਜਿਸ ਵੀ ਕਿਸੇ ਖਾਨਾ ਕਾਸ਼ਤ ਦੇ ਵਿੱਚ ਜਿਹੜਾ ਮਾਲਕੀ ਤੋਂ ਅਗਲਾ ਖਾਨਾ ਹੁੰਦਾ ਜਮਾਂਬੰਦੀ ਦਾ, ਉਹਦੇ ਵਿੱਚ ਗੈਰ ਮਰੂਸੀਆਨ ਜਿੱਥੇ ਲਿਖਿਆ, ਗੈਰ ਮਰੂਸੀ ਦਾ ਮਤਲਬ ਹੈ ਉਹ ਜਮਾਂਬੰਦੀ ਦੇ ਖਾਨਾ ਮਾਲਕੀ 'ਚ ਮਾਲਕ ਨਹੀਂਗਾ, ਉਹ ਇਸ ਖਾਨਾ ਮਾਲਕੀ 'ਚ ਮਾਲਕ ਨਹੀਂਗਾ ਜਿੱਥੇ ਗੈਰ ਮਰੂਸੀ ਲਿਖਿਆ। ਜੇ ਹਿੱਸੇਦਾਰਾਨ ਲਿਖਿਆ ਤਾਂ ਉਹ ਖਾਨਾ ਮਾਲਕੀ 'ਚ ਹੋਵੇਗਾ ਬੰਦਾ ਲਾਜ਼ਮੀ। ਜਿੱਥੇ ਗੈਰ ਮਰੂਸੀਆਨ ਜਾਂ ਗੈਰ ਮਰੂਸੀ ਲਿਖਿਆ, ਉਹ ਖਾਨਾ ਮਾਲਕੀ 'ਚ ਮਾਲਕ ਨਹੀਂ ਹੋਵੇਗਾ। ਗੈਰ ਮਰੂਸੀਆਨ ਦਾ ਮਤਲਬ ਹੈ, ਇਹ ਉਰਦੂ ਫਾਰਸੀ ਦੇ ਸ਼ਬਦ ਹੈ, ਨਜਾਇਜ਼ ਕਾਬਜ਼ ਬੰਦਾ। ਔਰ ਜਮਾਂਬੰਦੀ ਦੇ ਆਖਰੀ ਅੰਦਰਾਜਾਂ ਨੂੰ ਜੋ ਜੋ ਵੀ ਜਮਾਂਬੰਦੀ ਦਾ ਪ੍ਰਿੰਟ ਤੁਹਾਨੂੰ ਗ੍ਰੀਨ ਕਲਰ ਦਾ ਪੰਜਾਬ ਸਰਕਾਰ ਦੀ ਸਟੈਂਪ ਲੱਗੀ ਫਰਦ ਕੇਂਦਰ ਤੋਂ, ਪੰਜਾਬ ਦੇ ਫਰਦ ਕੇਂਦਰਾਂ ਤੋਂ ਜਿਹੜਾ ਮਿਲ ਰਿਹਾ, ਉਹਦੇ 'ਚ ਜਿਹੜਾ ਜੋ ਅੰਦਰਾਜ ਹੋਇਆ ਉਹਨੂੰ ਸਹੀ ਮੰਨਿਆ ਜਾਂਦਾ ਹੈ। ਔਰ ਇਹ ਅ, ਕਾਨੂੰਨਨ ਹੈ ਵੀ ਜੋ ਉੱਤੇ ਲਿਖਿਆ ਹੈ। ਜੇਕਰ ਤੁਹਾਨੂੰ ਕੋਈ ਲੱਗੇ ਵੀ ਕੋਈ ਇੰਦਰਾਜ ਗਲਤ ਹੈ, ਕੋਈ ਇੰਦਰਾਜ ਗਲਤ ਹੈ, ਪਰ ਤੁਸੀਂ ਉਹਨੂੰ ਐ ਨਹੀਂ ਉਹ 'ਤੇ ਕੱਟ ਵੱਢ ਨਹੀਂ ਕੋਈ ਕਰ ਸਕਦੇ, ਕੁਛ ਨਹੀਂ ਕਰ ਸਕਦੇ, ਇਹ ਅਧਿਕਾਰ ਨਹੀਂ, ਤਾਂ ਉਹਦੇ ਵਾਸਤੇ ਇੱਕ ਫਰਦ ਬਦਰ ਹੈ। Land record manual, Punjab land record manual ਦਾ ਇੱਕ ਪੈਰਾ ਹੈ ਸੱਤ ਪੁਆਇੰਟ ਉਨੱਤੀ, ਇਹਦੇ ਇਹਦਾ ਵੀ ਅਸੀਂ ਵੱਖਰੀ ਵੀਡੀਓ ਇੱਕ ਪਾਵਾਂਗੇ। ਫਰਦ ਬਦਰ ਜਿਹੜੀ ਉਹਦੇ ਤਹਿਤ ਬਣਦੀ ਹੈ ਵੀ ਜਿਹੜੀ ਉਸ ਰਿਕਾਰਡ ਦੇ ਵਿੱਚ ਵੀ ਪਿਛਲੇ ਸਾਲਾਂ 'ਚ ਜਿਹੜਾ ਰਿਕਾਰਡ ਗਲਤ ਸੀ, ਉਹਨੂੰ ਉਸ ਸੱਤ ਪੁਆਇੰਟ ਉਨੱਤੀ ਦੇ ਅਧੀਨ ਜਿਹੜਾ ਦਰੁਸਤ ਕਰਕੇ ਇਹ ਜਮਾਂਬੰਦੀ ਦੇ ਵਿੱਚ ਦਰੁਸਤ ਕੀਤਾ ਜਾਂਦਾ ਹੈ। ਸੋ ਇੱਕ ਜਿਹੜਾ ਤੁਹਾਨੂੰ ਹੋਰ ਜਿਹੜੀ ਬਹੁਤ ਜ਼ਰੂਰੀ ਗੱਲ ਹੈ ਕਿ ਜਮਾਂਬੰਦੀ ਦਾ ਖੇਵਟ ਨੰਬਰ, ਖੇਵਟ ਨੰਬਰ ਕੀ ਹੁੰਦਾ? ਉਹ ਮਾਲਕ ਨੂੰ ਰਿਪਰੈਜ਼ੈਂਟ ਕਰਦਾ ਹੈ। ਜਿਵੇਂ ਆਪਣਾ ਬੈਂਕ 'ਚ ਅਕਾਊਂਟ ਨੰਬਰ, ਆਪਣਾ ਖਾਤਾ ਨੰਬਰ ਹੈ, ਉਹ ਮੁੱਢਲਾ ਮੂਹਰੇ ਲਿਖਿਆ ਹੁੰਦਾ ਖੇਵਟ ਨੰਬਰ, ਜਿਹੜਾ ਸਭ ਤੋਂ ਪਹਿਲਾਂ ਅੱਖਰ ਪਾਇਆ ਹੁੰਦਾ, ਜਿਹੜੇ ਨਮੈਰੀਕਲ ਅੱਖਰ ਪਾਏ ਹੁੰਦੇ ਆ, ਉਹ ਨਵੀਂ ਖੇਵਟ ਦਾ ਨੰਬਰ ਹੁੰਦਾ। ਕਿਤੇ ਵੀ ਫਰਦ ਕਢਾਉਣੀ ਹੋਵੇ, ਉਹ ਨੰਬਰ ਦੱਸਣਾ। ਜੇ ਪੁਰਾਣੀ ਜਮਾਂਬੰਦੀ ਕਿਸੇ ਪਟਵਾਰੀ ਸਾਹਿਬਾਨ ਤੋਂ ਲੱਭਣੀ ਹੋਵੇ, ਤਾਂ ਉਹਦੇ ਅੰਦਰਲੇ ਪਾਸੇ ਜਿਹੜਾ ਪਿਛਲੀ ਜਮਾਂਬੰਦੀ ਦਾ ਨੰਬਰ ਪਾਇਆ ਹੁੰਦਾ, ਉਹ ਉਹ ਲਾਲ ਸੁਰਖੀ ਨਾਲ ਪਟਵਾਰੀ ਸਾਹਿਬ ਪਹਿਲਾਂ ਪੈਨ ਨਾਲ ਪਾਉਂਦੇ ਸੀ, ਹੁਣ ਫਰਦ ਕੇਂਦਰ ਦੇ ਵਿੱਚ ਦੋ ਲਕੀਰਾਂ ਮਾਰ ਕੇ ਉਹ ਅੰਦਰਲੇ ਪਾਸੇ ਪਾਇਆ ਹੁੰਦਾ ਉਸ ਨੰਬਰ ਤੇ, ਨਵੇਂ ਨੰਬਰ ਦੇ ਅੰਦਰਲੇ ਪਾਸੇ। ਔਰ ਉਹ ਪਹਿਲੇ ਵੱਡੇ ਜਿਹੜਾ ਨੰਬਰ ਨਵੇਂ ਨੰਬਰ ਨਾਲੋਂ ਛੋਟਾ ਹੁੰਦਾ, ਇਹ ਉਹਦੀ ਨਿਸ਼ਾਨੀ ਹੈ, ਛੋਟਾ ਹੁੰਦਾ। ਜਿਵੇਂ ਜਿਵੇਂ ਇੰਤਕਾਲ ਨਵੇਂ ਹੁੰਦੇ ਆ, ਇਹ ਖਾਤਾ ਨੰਬਰ ਹਰ ਪੰਜਾਂ ਸਾਲ ਬਾ- ਸਾਲਾਂ ਬਾਅਦ ਬਦਲਦਾ ਰਹਿੰਦਾ, ਚੇਂਜ ਹੁੰਦਾ ਰਹਿੰਦਾ। ਸੋ ਇਸ ਜਮਾਂਬੰਦੀ ਦੇ ਵਿੱਚ ਪਿਛਲੇ ਪੰਜਾਂ ਸਾਲਾਂ ਦੇ ਸਾਰੇ ਇੰਤਕਾਲਾਂ ਦਾ ਅਮਲ ਕੀਤਾ ਜਾਂਦਾ ਹੈ। ਜੇ ਕੋਈ ਇੰਤਕਾਲ ਪਰਤ ਸਰਕਾਰ ਤੇ ਇੱਕ ਪਰਤ ਪਟਵਾਰ ਹੁੰਦੀ ਹੈ, ਪਰਤ ਪਟਵਾਰ ਪਟਵਾਰੀ ਸਾਹਿਬ ਦੇ ਪਾਸ ਹੁੰਦੀ ਹੈ, ਪਰਤ ਸਰਕਾਰ ਡੀਸੀ ਦਫ਼ਤਰ ਰਿਕਾਰਡ ਰੂਮ ਜਮ੍ਹਾਂ ਹੁੰਦੀ ਹੈ। ਜੇਕਰ ਉਹਨਾਂ ਇੰਤਕਾਲਾਂ 'ਚੋਂ ਕੋਈ ਇੰਤਕਾਲ ਮਿਸ ਹੋਵੇ, ਜਿੰਨੀ ਦੇਰ ਪਰਤ ਸਰਕਾਰ ਦਾ ਇੰਤਕਾਲ ਨਹੀਂ ਮਿਲਦਾ, ਉਨੀ ਦੇਰ ਜਮਾਂਬੰਦੀ ਦੇ ਵਿੱਚ ਬੰਦਾ ਉਸ ਇੰਤਕਾਲ ਤੇ ਮਾਲਕ ਨਹੀਂ ਬਣ ਸਕਦਾ। ਸੋ ਜਿੰਨੇ ਜਿਹੜੀ ਪਹਿਲਾਂ ਆਪਾਂ ਗੱਲ ਕੀਤੀ ਸੀ ਅੰਤਮ ਤਸਦੀਕ ਦੇ ਵਿੱਚ ਜਿੰਨੇ ਬਕਾਇਆ ਇੰਤਕਾਲ ਪਏ ਨੇ, ਤੁਸੀਂ ਜ਼ਰੂਰ ਵੇਖਣੇ ਆ, ਤਾਂ ਜੋ ਕਿਸੇ ਬੰਦੇ ਦਾ ਨੁਕਸਾਨ ਨਾ ਹੋ ਜਾਵੇ। ਉਹ ਮੇਰੀ ਸਰਵਿਸ ਦੌਰਾਨ ਮੈਂ ਦੇਖੇ ਹੈ ਕਿ ਪੰਦਰਾਂ, ਵੀਹ, ਦਸ, ਪੰਜ, ਚਾਰ ਜਾਂ ਲਗਭਗ ਹਰ ਪਿੰਡ 'ਚ ਬਕਾਇਆ ਪਏ ਹੈ, ਕਿਉਂਕਿ ਕੁਛ ਇੰਤਕਾਲ ਗਵਾਚ ਜਾਂਦੇ ਆ ਔਰ ਇਹ ਇੰਤਕਾਲ ਜੇ ਗਵਾਚ ਜੇ ਤਾਂ ਉਹਦਾ ਮਸੰਨਾ ਬਣਦਾ ਹੈ। ਔਰ ਉਹ ਉਹਦੇ ਮਸੰਨੇ ਬਾਰੇ ਵੀ ਇੱਕ ਵੀਡੀਓ ਪਾਵਾਂਗੇ ਅਸੀਂ ਅੱਗੇ ਪੂਰੀ ਡਿਟੇਲ ਨਾਲ ਵੀ ਉਹ ਗੁਆਚੇ ਇੰਤਕਾਲ ਨੂੰ ਕਿਵੇਂ ਉਹਨੂੰ ਤਿਆਰ ਕਰਕੇ ਇਹ ਜਮਾਂਬੰਦੀ ਦੇ ਵਿੱਚ ਅਪਡੇਸ਼ਨ ਕੀਤੀ ਜਾ ਸਕਦੀ ਹੈ। ਸੋ ਸਾਡਾ ਇਹ ਅੱਜ ਇਸ ਜਮਾਂਬੰਦੀ ਦੇ ਬਾਰੇ ਤੁਹਾਡੇ ਨਾਲ ਸਾਡੀ ਅ, ਇਹ ਵੀਡੀਓ ਅ, ਅਸੀਂ ਆਪਣੇ ਚੈਨਲ ਤੇ ਸਾਂਝੀ ਕੀਤੀ ਹੈ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਸੋ ਅਸੀਂ ਸਾਰੇ ਲੋਕਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।